ਸਤਿ ਸ੍ਰੀ ਅਕਾਲ ਸੱਜਣ ਮਿੱਤਰੋ, ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਨਕਸੀਰ ਛੁੱਟਣ ਦਾ ਤਜਰਬਾ ਸਾਂਝਾ ਕਰਦਾ ਹਾਂ। ਕੁਝ ਦਵਾਈਆਂ ਦੱਸਦਾ ਤੁਹਾਨੂੰ, ਕਿਉਂਕਿ ਅੱਗੇ ਗਰਮੀ ਆ ਰਹੀ ਹੈ। ਕਈ ਵਾਰ ਸਾਡੇ ਪਰਿਵਾਰ ਦੇ ਵਿੱਚ ਬੱਚਿਆਂ ਨੂੰ ਗਰਮੀ ਦੇ ਵਿੱਚ ਨੱਕ ਥਾਈਂ ਮੈਲਾ ਵਗਣ ਲੱਗ ਜਾਂਦਾ ਹੈ, ਉਹਨੂੰ ਨਕਸੀਰ ਕਿਹਾ ਜਾਂਦਾ ਹੈ। ਜੇਕਰ ਕਿਸੇ ਬੱਚੇ ਨੂੰ ਨਕਸੀਰ ਛੁੱਟਦੀ ਹੈ ਤਾਂ ਉਹਦਾ ਦੇਸੀ ਇਲਾਜ ਬੜਾ ਸੰਭਵ ਹੈ। ਕਾਪੀ ਪੈਨ ਚੱਕੋ ਤੇ ਨੋਟ ਕਰ ਸਕਦੇ ਹੋ। ਲਓ ਜੀ, ਇਹਦੇ ਵਿੱਚ ਆਪਾਂ ਕੀ ਲੈਣਾ ਹੈ? ਸਭ ਤੋਂ ਪਹਿਲਾਂ ਸਰਦ ਚੀਨੀ ਲੈਣੀ ਹੈ ਵੀਹ ਗ੍ਰਾਮ। ਉਸ ਤੋਂ ਬਾਅਦ ਛੋਟੀ ਇਲਾਇਚੀ ਦੇ ਬੀਜ ਲੈਣੇ ਆ ਜੀ ਦਸ ਗ੍ਰਾਮ। ਫਿਰ ਆਪਾਂ ਲੈਣੀ ਜੀ ਤਵਾਸੀਰ ਅਲਸੀ, ਇਹ ਲੈਣੀ ਹੈ ਜੀ ਪੰਦਰਾਂ ਗ੍ਰਾਮ। ਫਿਰ ਅਜਵਾਰ ਜੜ ਲੈਣੀ ਹੈ ਜੀ ਆਪਾਂ ਵੀਹ ਗ੍ਰਾਮ। ਫਿਰ ਲੈਣਾ ਜੀ ਸੋਨਾ ਗੇਰੂ, ਸੋਨਾ ਗੇਰੂ ਲੈਣਾ ਜੀ ਪੰਦਰਾਂ ਗ੍ਰਾਮ। ਫਿਰ ਲੈਣੀ ਜੀ ਫਟਕੜੀ, ਫਟਕੜੀ ਖਿੱਲ ਕਰਕੇ ਪੰਜ ਗ੍ਰਾਮ ਪਾਉਣੀ ਹੈ ਵਿੱਚ, ਤੇ ਧਾਗਾ ਮਿਸਰੀ ਪਾਉਣੀ ਹੈ ਜੀ ਪੱਚੀ ਗ੍ਰਾਮ। ਇਹਨਾਂ ਸਾਰੀਆਂ ਸੱਤੇ ਚੀਜ਼ਾਂ ਨੂੰ ਲੈ ਕੇ ਚੰਗੀ ਤਰ੍ਹਾਂ ਮਿਕਸੀ ਦੇ ਵਿੱਚ ਜਾਂ ਕੁੰਡੇ ਵਿੱਚ ਚੰਗੀ ਤਰ੍ਹਾਂ ਆਪਾਂ ਰਗੜ ਲੈਣੀਆਂ ਚਾਹੀਦੀਆਂ ਨੇ, ਪਾਊਡਰ ਬਣਾ ਲਓ। ਪਾਊਡਰ ਬਣਾ ਕੇ ਫਿਰ ਇਹਦਾ ਭਾਈ ਅੱਧਾ ਚਮਚਾ ਤੜਕੇ ਤੇ ਅੱਧਾ ਚਮਚਾ ਆਥਣੇ ਕੱਚੀ ਲੱਸੀ ਦੇ ਨਾਲ ਲਵੋ ਤਾਂ ਸੌ ਪਰਸੈਂਟ ਇਲਾਜ ਇਹ ਸਫਲ ਹੈ, ਦੇਸੀ ਇਲਾਜ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ ਤਾਂ ਜੋ ਕੋਈ ਹੋਰ ਭੈਣ ਭਾਈ ਇਹਦਾ ਫਾਇਦਾ ਖੱਟ ਸਕੇ। ਧੰਨਵਾਦ।